ਕਨੈਕਟ ਹੀ ਹੈ ਨਾ? ਕਨੈਕਟ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਹੋਰ ਦੱਸੋ, ਕੀ ਹਾਲ ਚਾਲ ਹੈ ਤੁਹਾਡਾ? ਹੈਂ, ਕਮੈਂਟਾਂ ਦੇ ਵਿੱਚ ਦੱਸੋ, ਹਨਾ। ਅੱਜ ਮੈਂ ਆਪਦਾ ਸੂਟ ਬਣਾਉਣ ਲੱਗੀ ਸੀ, ਮਤਲਬ ਰੱਖੜੀਆਂ ਕਰਕੇ ਜਿਹੜਾ ਕੰਮ ਸੀਗਾ ਇੰਨਾ ਆਇਆ ਹੋਇਆ ਸੀਗਾ, ਥੱਕ ਵੀ ਗਈ ਸੀ ਹਨਾ, ਅੱਖਾਂ ਤੋਂ ਸ਼ਾਇਦ ਤੁਹਾਨੂੰ ਪਤਾ ਲੱਗਦੀ ਹੋਵੇ ਮੇਰੇ, ਥੱਕ ਵੀ ਗਈ ਸੀ ਤੇ ਅੱਕ ਵੀ ਗਈ ਸੀ। ਅੱਕ ਵੀ ਗਈ, ਥੱਕ ਵੀ ਗਈ, ਦੋਨੋਂ ਚੀਜ਼ਾਂ ਇਕੱਠੀਆਂ ਹੀ ਹੋ ਰਹੀਆਂ ਨੇ। ਫਿਰ ਅੱਜ ਸੋਚਿਆ, ਮੈਂ ਕਿਹਾ ਆਪਦਾ ਸੂਟ ਬਣਾਉਣੀ ਆਗੀ ਹਨਾ, ਜੇ ਆਪਦਾ ਸੂਟ ਬਣਾਵਾਂਗੇ ਨਾ ਥੋੜਾ ਜਿਹਾ ਲੱਗੂਗਾ ਵੀ ਚੱਲ ਆਪਣੇ ਲਈ ਵੀ ਕੰਮ ਕਰ ਰਹੇ ਹਾਂ, ਕਿਉਂਕਿ ਦੇਖੋ ਆਪਦਾ ਸੂਟ ਬਣਾਉਣ ਲੱਗੇ ਤਾਂ ਬਹੁਤ ਮੁਸ਼ਕਿਲ ਨਾਲ ਹੀ ਟਾਈਮ ਲੱਗਦਾ, ਹਨੇਰੇ ਸਵੇਰੇ ਕਰਨਾ ਪੈਂਦਾ ਆਪਣਾ ਕੰਮ ਤਾਂ। ਤੇ ਹੁਣ ਆਪਦਾ ਸੂਟ ਬਣਾਉਣ ਲੱਗੀ ਸੀ। ਆਹ ਸੂਟ ਤੁਸੀਂ ਦੇਖਿਆ ਹੀ ਹੋਣਾ ਹਨਾ ਵੀਡੀਓ ਦੇ ਵਿੱਚ, ਤੇ ਇਹਨੂੰ ਆਪਾਂ ਡਿਜ਼ਾਈਨ ਕਰਾਂਗੇ ਸੂਟ ਨੂੰ ਤੇ ਆਹ ਵਾਲੀ ਲੇਸ ਨਾਲ ਕਰਾਂਗੇ। ਮੈਂ ਕਿਹਾ ਨਾਲੇ ਭੈਣਾਂ ਨੂੰ ਲੇਸ ਦਿਖਾ ਦਿੰਦੀ ਆ ਵੀ ਜਿਹੜੀਆਂ ਹੁਣ ਟ੍ਰੈਂਡਿੰਗ ਦੇ ਵਿੱਚ ਚੱਲੀਆਂ ਹੋਈਆਂ ਨੇ ਹਨਾ ਲੇਸਾਂ, ਠੀਕ ਹੈ। ਤੇ ਦੇਖੋ ਹੁਣ ਆਹ ਤਾਂ ਤੁਸੀਂ ਦੇਖੀ ਹੋਈ ਹੋਣੀ ਆ ਨਾ, ਇਹ ਤਾਂ ਸ਼ਾਪ ਤੇ ਤੁਹਾਨੂੰ ਮਿਲ ਜੂਗੀ, ਆਮ ਕਟ ਵਰਕ ਵਾਲੀ ਹੈਗੀ ਆ ਜਿਹੜੀ, ਇਹਦੇ ਵਿੱਚ ਆਪਾਂ ਇਹਦੇ ਨਾਲ ਡਿਜ਼ਾਈਨ ਬਣਾਵਾਂਗੇ। ਇਹ ਜਿਹੜਾ ਸੂਟ ਆ ਨਾ ਆਪਾਂ ਥੋੜਾ ਜਿਹਾ ਅਲੱਗ ਤਰੀਕੇ ਨਾਲ ਤਿਆਰ ਕਰਾਂਗੇ, ਤੁਸੀਂ ਦੇਖਿਓ। ਮੈਂ ਨਾ ਇਹਦੀ ਵੀਡੀਓ ਸਿਰਫ ਇਸ ਸੂਟ ਕਰਕੇ ਨਹੀਂ ਪਾ ਰਹੀ ਸੀਗੀ, ਬਾਕੀ ਮੇਰੇ ਸੂਟ ਜਿਹੜੇ ਹੈਗੇ ਸੀ ਉਹ ਮੈਂ ਡਿਜ਼ਾਈਨ ਕਰਕੇ ਰੈਡੀ ਕਰ ਲਿਆ, ਜਿਹੜੇ ਮੈਂ 100-100 ਰੁਪਏ ਦੇ ਪੀਸ ਲਿਆਂਦੇ ਸੀਗੇ, ਜਿਹੜੀਆਂ ਭੈਣਾਂ ਨੇ ਪਿੱਛੇ ਵੀਡੀਓ ਦੇਖੀ ਆ ਨਾ। ਤੇ ਦੇਖੋ ਹੁਣ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਉਹ ਪੀਸ ਦਿਖਾਏ ਸੀਗੇ ਹਨਾ। ਹੁਣ ਕਈ ਭੈਣਾਂ ਨੂੰ ਯਕੀਨ ਨਹੀਂ ਹੁੰਦਾ ਵੀ ਸੱਚੀ ਦੀਦੀ 100-100 ਰੁਪਏ ਦੇ ਪੀਸ ਲੈ ਕੇ ਡਿਜ਼ਾਈਨਰ ਸੂਟ ਰੈਡੀ ਕਰ ਲੈਂਦੇ ਆ। ਹਾਂਜੀ, ਜਿਹੜੇ ਤੁਸੀਂ ਪਿੱਛੇ ਵੀਡੀਓ ਦੇ ਵਿੱਚ ਦੇਖੇ ਨੇ, ਮੈਂ ਤੁਹਾਨੂੰ ਉਹੀ ਸੇਮ ਸੂਟ ਜਿਹੜੇ ਹੈਗੇ ਨੇ ਪੀਸ ਲਿਆਂਦੇ ਸੀ ਜਿਹੜੇ, ਉਹ ਤੁਹਾਨੂੰ ਸੇਮ ਅਗਲੀ ਵੀਡੀਓ ਦੇ ਵਿੱਚ ਜਿਹੜੇ ਹੈਗੇ ਨੇ ਰੈਡੀ ਕਰਕੇ ਦਿਖਾਉਂਗੀ। ਮੇਰੇ ਹੁਣ ਦੋ ਸੂਟ ਤਾਂ ਰੈਡੀ ਹੋ ਗਏ ਸੀਗੇ ਡਿਜ਼ਾਈਨ ਵਾਲੇ ਤੇ ਹੁਣ ਆਹ ਤੀਸਰਾ ਸੀਗਾ। ਹੁਣ ਦੇਖੋ, ਹੁਣ ਜਿਵੇਂ ਉਹਨੇ ਸਿੰਪਲ ਜਿਹਾ ਲੱਗ ਰਿਹਾ ਹਨਾ ਹੁਣ ਸੂਟ ਤੁਹਾਨੂੰ, ਹੁਣ ਤੁਹਾਨੂੰ ਲੱਗਣਾ ਵੀ ਇਹਦੇ ਵਿੱਚ ਕੁਝ ਖਾਸ ਤਾਂ ਹੈ ਨਹੀਂਗਾ, ਵੀ ਫਲਾਵਰ ਵਾਲਾ ਸੂਟ ਆ, ਪਰ ਆਪਾਂ ਇਹਨੂੰ ਡਿਜ਼ਾਈਨ ਇਸ ਤਰੀਕੇ ਨਾਲ ਕਰਾਂਗੇ ਵੀ ਇਹ ਵਧੀਆ ਲੁੱਕ ਦੇਊਗਾ ਸੂਟ, ਠੀਕ ਆ। ਹੁਣ ਇੱਕ ਆਪਾਂ ਆਹ ਵਾਲੀ ਲੇਸ ਜਿਹੜੀ ਹੈਗੀ ਇਹਦੇ ਵਿੱਚ ਡਿਜ਼ਾਈਨਿੰਗ ਲਈ ਯੂਜ਼ ਕਰ ਰਹੇ ਹਾਂ, ਆਹ ਵਾਲੀ, ਠੀਕ ਆ। ਪਰ ਇਹਦਾ ਮੇਨ ਜਿਹੜਾ ਡਿਜ਼ਾਈਨ ਹੈਗਾ ਉਹ ਤੁਹਾਨੂੰ ਵੀਡੀਓ ਦੇ ਵਿੱਚ ਜਦੋਂ ਮੈਂ ਸੂਟ ਪਾ ਕੇ ਦਿਖਾਉਂਗੀ ਫੇਰ ਹੀ ਪਤਾ ਲੱਗੂਗਾ। ਇਹਨੂੰ ਬਸ ਤੁਸੀਂ ਖਾਸ ਨਾ ਮੰਨਿਓ ਵੀ ਇਹ ਲੇਸ ਜਿਹੜੀ ਹੈਗੀ ਆ ਵੀ ਇਹਦਾ ਕੋਈ ਖਾਸ ਡਿਜ਼ਾਈਨ ਬਣੂ, ਇਹ ਤਾਂ ਆਮ ਜਿਹਾ ਆਪਾਂ ਪਹਿਲਾਂ ਬਣਾ ਚੁੱਕੇ ਆ, ਪਰ ਇੱਕ ਹੋਰ ਡਿਜ਼ਾਈਨਿੰਗ ਆ ਜਿਹੜੀ ਤੁਹਾਨੂੰ ਖਾਸ ਲੱਗੂਗੀ ਹਨਾ ਸੂਟ ਦੇ ਵਿੱਚ, ਉਹ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਪਾ ਕੇ ਦਿਖਾਉਂਗੀ। ਸਿਰਫ ਇਸੇ ਸੂਟ ਕਰਕੇ ਮੈਂ ਵੀਡੀਓ ਨਹੀਂ ਬਣਾ ਰਹੀ ਸੀਗੀ ਹਜੇ। ਤੇ ਦੇਖੋ ਇੱਕ ਆਹ ਜਿਹੜੀ ਲੇਸ ਹੈਗੀ ਨਾ, ਇਹ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਹੈ ਅੱਜ ਕੱਲ੍ਹ ਲੇਸ। ਮੈਂ ਸੋਚਦੀ ਸੀ ਇਹਨੂੰ ਨਾ ਥੋੜਾ ਵਾਸ਼ ਕਰਕੇ ਲਗਾਉਂਗੀ, ਨਾਲੇ ਤਾਂ ਦੇਖੋ ਇਹ ਸ਼ਰਿੰਕ ਹੋ ਜੂਗੀ ਕਿਉਂਕਿ ਉਹ ਪ੍ਰੋਪਰ ਨਾ ਕਾਟਨ ਦੀ ਲਾਈਨਿੰਗ ਆ ਗਈ, ਪੂਰੀ ਪਿਓਰ ਕਾਟਨ ਦੀ ਆ। ਤੇ ਨਾਲੇ ਕੀ ਹੁੰਦਾ ਨਾ, ਦੇਖੋ ਆ ਜਿਹੜੇ ਇਹਦੇ ਹੈਗੇ ਆ ਨਾ ਆਹ, ਇਹ ਠੀਕ ਹੋ ਜਾਣਗੇ ਥੋੜੇ ਜਿਹੇ, ਇਹ ਜਿੱਦਾਂ ਰੋਲ ਇਕੱਠਾ ਹੋ ਜਾਂਦਾ ਨਾ, ਫਿਰ ਉਹਦੇ ਕਰਕੇ ਥੋੜੇ ਜਿਹੇ ਨਾ ਇਹਦੀ ਫਿਨਿਸ਼ਿੰਗ ਜਿਹੀ ਖਰਾਬ ਹੋ ਜਾਂਦੀ ਹੈ। ਮੈਂ ਕਿਹਾ ਇਹਨੂੰ ਪਾਣੀ ਵਿੱਚ ਦੀ ਕੱਢੂੰਗੀ ਤੇ ਨਾਲੇ ਫਿਰ ਇਹ ਥੋੜੀ ਜਿਹੀ ਸੈੱਟ ਹੋ ਜੂਗੀ ਲੈਸ, ਫਿਰ ਥੋੜੀ ਜਿਹੀ ਪ੍ਰੈਸ ਜਿਹੀ ਮਾਰ ਕੇ ਇਹਨੂੰ ਫੇਰ ਲਾਉਂਗੀ। ਆਹ ਲੇਸ ਨਾ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ, ਦੇਖਣ ਨੂੰ ਆਮ ਜਿਹੀ ਲੱਗਦੀ ਆ ਇਹ, ਪਰ ਬਹੁਤ ਟ੍ਰੈਂਡਿੰਗ ਦੇ ਵਿੱਚ ਚੱਲ ਰਹੀ ਆ ਇਹ ਲੇਸ। ਚੁੰਨੀਆਂ ਤੇ ਵੀ ਬਹੁਤ ਸੋਹਣੀ ਲੱਗਦੀ ਆ। ਤੁਸੀਂ ਡਿਜ਼ਾਈਨ ਦੇਖੋ, ਸ਼ਾਇਦ ਇਹਦੇ ਵਿੱਚ ਨਾ ਤੁਹਾਨੂੰ ਪਤਾ ਨਾ ਲੱਗਦਾ ਹੋਵੇ, ਕਿਉਂਕਿ ਨਾ ਆਹ ਥੋੜੇ ਜਿਹੇ ਖਰਾਬ ਜਿਹੇ ਹੋਏ ਪਏ ਆ ਨਾ ਉਹਦੇ ਲਪੇਟਣ ਕਰਕੇ ਰੋਲ ਉੱਪਰ, ਤੇ ਜਦੋਂ ਇਹ ਧੋਤੇ ਜਾਣਗੇ ਨਾ ਫਿਰ ਇਹ ਏਦਾਂ ਨਿਕਲ ਕੇ ਆ ਜਾਣਗੇ ਪੂਰੀ ਤਰ੍ਹਾਂ। ਤੁਹਾਨੂੰ ਲੱਗੀ ਹੋਈ ਦਿਖਾਉਂਗੀ ਕਿਹੜੇ ਸੂਟ ਤੇ, ਹਜੇ ਮੈਂ ਡਿਸਾਈਡ ਨਹੀਂ ਕੀਤਾ ਮੈਂ ਕਿਹੜੇ ਸੂਟ ਤੇ ਲਗਾਉਂਗੀ ਇਹ। ਤੇ ਇਹ ਲੇਸ ਵੀ ਜਿਹੜੀ ਹੈਗੀ ਆ ਟ੍ਰੈਂਡਿੰਗ 'ਚ ਚੱਲ ਰਹੀ ਹੈ। ਇਹ ਜਿਹੜੀ ਲੇਸ ਹੈਗੀ ਆ, ਇਹ ਮੈਨੂੰ ਪਈ ਆ 30 ਰੁਪਏ ਮੀਟਰ। ਦੇਖੋ, ਇਹ ਮਹਿੰਗੀ ਆ ਲੈਸ, ਹਨਾ, ਦੇਖਣ ਨੂੰ ਸਿੰਪਲ ਜਿਹੀ ਲੱਗ ਰਹੀ ਹੈ ਪਰ ਮਹਿੰਗੀ ਆ, 30 ਰੁਪਏ ਮੀਟਰ ਪਈ ਆ ਮੈਨੂੰ। ਤੇ ਇੱਕ ਜਿਹੜੀ ਆਹ ਲੇਸ ਹੈਗੀ ਆ, ਇਹਨੂੰ ਵੀ ਆਪਾਂ ਐਡ ਕਰਾਂਗੇ ਵਿੱਚ ਆਹ ਵਾਲੇ ਸੂਟ ਦੇ, ਇਹ ਵਾਲੇ ਸੂਟ ਦੇ ਵਿੱਚ ਐਡ ਕਰਾਂਗੇ। ਤੁਸੀਂ ਇਹਦਾ ਡਿਜ਼ਾਈਨ ਦੇਖੋ, ਆਹ ਮੈਨੂੰ ਬਹੁਤ ਹੀ ਪਿਆਰਾ ਲੱਗਿਆ ਆਹ ਵਾਲਾ ਡਿਜ਼ਾਈਨ ਤਾਂ। ਇਹ ਇਨਸਰਟ ਕਰਨ ਵਾਲੀ ਲੇਸ ਹੈਗੀ ਆ। ਤੇ ਇਹ ਵਾਲੀ ਜਿਹੜੀ ਲੇਸ ਹੈਗੀ ਆ, ਇਹ ਮੈਨੂੰ ਪਈ ਆ 20 ਰੁਪਏ ਮੀਟਰ ਇਹ ਵਾਲੀ। ਤੇ ਬਾਕੀ ਤਾਂ ਦੇਖੋ, ਆਹ ਤਾਂ ਸ਼ਾਇਦ ਤੁਸੀਂ ਦੇਖੇ ਹੀ ਹੋਣੇ ਆ ਡਿਜ਼ਾਈਨ, ਇਹ ਤਾਂ ਮੈਂ ਦੂਸਰੇ ਸੂਟ ਲਈ ਲਈ ਆ। ਇੱਕ ਆਹ ਵਾਲਾ ਦੇਖੋ, ਜਾਲੀ ਵਾਲੀ ਲੇਸ ਜਿਹੜੀ ਹੈਗੀ ਆ, ਇੱਕ ਇਹ ਵਾਲਾ ਡਿਜ਼ਾਈਨ ਜਿਹੜਾ ਹੈਗਾ ਇਨਸਰਟ ਕਰਨ ਦੇ ਵਿੱਚ ਚੱਲਦਾ ਹੈਗਾ। ਇਹ ਵੀ 20 ਰੁਪਏ ਮੀਟਰ ਹੀ ਹੋਣੀ ਆ ਲੇਸ ਮੈਨੂੰ ਲੱਗਦਾ। ਤੇ ਉਲਝ ਗਈਆਂ ਲੇਸਾਂ ਮੇਰੀਆਂ। ਇਹ ਮੈਂ ਆਪਣੇ ਸੂਟਾਂ ਲਈ ਲਿਆਈ ਸੀ। ਜਿੱਦਾਂ ਹੁਣ ਕੋਈ ਕਸਟਮਰ ਦਾ ਸੂਟ ਬਣਾਉਣਾ, ਉਹਦੇ ਲਈ ਮੈਂ ਇਕੱਠੀ ਲੈ ਆਉਣੀ ਹੁੰਦੀ ਆ ਲੈਸ। ਜਦੋਂ ਮੈਂ ਆਪਣਾ ਸੂਟ ਬਣਾਉਣਾ, ਫਿਰ ਬਸ ਉਹੀ ਉਹੀ ਲਿਆਉਣੀ ਹੁੰਦੀ ਆ ਜਿਹੜੀ ਮੈਨੂੰ ਲੋੜ ਹੁੰਦੀ ਆ। ਇੱਕ ਦੇਖੋ ਆਹ ਵਾਲੀ, ਇਹ ਜਿਹੜੀਆਂ ਲੈਸਾਂ ਨੇ ਨਾ, ਇਹ ਮਤਲਬ ਐਵਰਗ੍ਰੀਨ ਲੇਸਾਂ ਨੇ, ਇਹ ਚੱਲਦੀਆਂ ਹੀ ਰਹਿੰਦੀਆਂ ਨੇ ਟ੍ਰੈਂਡਿੰਗ ਦੇ ਵਿੱਚ। ਆ ਦੇਖੋ, ਇਹ ਵੀ ਲਗਭਗ ਮੈਨੂੰ ਲੱਗਦਾ 20 10 15 ਕੁ ਰੁਪਏ ਮੀਟਰ ਪਈ ਹੋਣੀ ਆ। ਤੇ ਆਹ ਥੋੜੀ ਜਿਹੀ ਪੁਰਾਣੀ ਹੋ ਚੁੱਕੀ ਆ ਵੈਸੇ, ਇਹ ਪਹਿਲਾਂ ਦੀ ਵੀ ਚੱਲਦੀ ਪਈ ਆ, ਪਰ ਕਈ ਵਾਰੀ ਆਪਾਂ ਨੂੰ ਯੂਜ਼ ਕਰਨੀ ਪੈ ਜਾਂਦੀ ਆ ਹਨਾ ਕਿਸੇ ਉਤੇ। ਤੇ ਆ ਵੀ ਤੁਸੀਂ ਇਨਸਰਟ ਕਰਨ ਵਾਲੀ ਦੇਖ ਸਕਦੇ ਹੋ, ਇਹ ਵੀ ਜਿਹੜੀ ਲੇਸ ਹੈਗੀ ਆ, ਇਹ ਵੀ ਚੱਲਦੀ ਪਈ ਆ। ਇਹ ਮੈਂ ਤਾਂ ਦਿਖਾ ਰਹੀ ਆ ਵੀ ਭੈਣਾਂ ਨੂੰ ਤਾਂ ਕਿ ਪਤਾ ਲੱਗ ਸਕੇ ਹਨਾ ਵੀ ਕਿਹੜੇ ਕਿਹੜੇ ਚੀਜ਼ਾਂ ਕਿੰਨੀ ਕੁ ਰੇਂਜ 'ਚ ਪੈ ਜਾਂਦੀਆਂ ਨੇ ਆਪਾਂ ਨੂੰ। ਦੇਖੋ, ਇੱਕ ਇਨਸਰਟ ਕਰਨ ਵਾਲੀ ਆ, ਇੱਕ ਮੈਂ ਤੁਹਾਨੂੰ ਹੋਰ ਦਿਖਾਉਣੀ ਆ, ਉਹ ਮੈਂ ਰੋਲ ਲਿਆਂਦਾ ਸੀ ਪੂਰਾ। ਆ ਦੇਖੋ, ਜਿਹੜੀ ਆਹ ਵਾਲਾ ਰੋਲ ਆਇਆ ਨਾ, ਜਿਹੜੀ ਇਹ ਵਾਲੀ ਲੈਸ ਆ, ਇਹ ਥੋੜੀ ਜੀ ਮਤਲਬ ਪਹਿਲਾਂ ਦੀ ਆਉਂਦੀ ਆ। ਆਹ ਵਾਲੀ ਲੈਸ ਜਿਹੜੀ ਹੈਗੀ ਆ, ਇਹ ਥੋੜੀ ਨਵੀਂ ਲੁੱਕ ਚ ਆਈ ਆ। ਦੇਖੋ, ਇਹਦੀ ਫਿਨਿਸ਼ਿੰਗ ਦਾ ਵੀ ਫਰਕ ਆ, ਇਹ ਸੁਪੀਰੀਅਰ ਵੀ ਹੈਗੀ ਆ ਇਹਦੇ ਨਾਲੋਂ ਥੋੜੀ ਜੀ। ਇਹ ਜਿਹੜਾ ਹੈਗਾ ਹੁਣ ਜਿਹੜੀ ਚੀਜ਼ ਜ਼ਿਆਦਾ ਲੱਗਦੀ ਹੁੰਦੀ ਆ, ਉਹਦੇ ਮੈਂ ਰੋਲ ਵਗੈਰਾ ਲੈ ਆਉਣੀ ਹੁੰਦੀ ਆ ਪੂਰੇ ਹਨਾ। ਇਹ ਜਿਹੜਾ ਰੋਲ ਹੈਗਾ, ਇਹ ਮੈਨੂੰ ਪਿਆ, ਇਹ ਵੈਸੇ 400 ਦਾ ਪੈਣਾ ਸੀ ਰੋਲ, ਇਹ ਮੈਨੂੰ 360 ਦਾ ਪਿਆਗਾ ਰੋਲ ਪੂਰਾ। ਮਤਲਬ ਤੁਸੀਂ ਲਾ ਲਓ 20 ਮੀਟਰ ਦਾ ਰੋਲ ਆ, 20 ਰੁਪਏ, ਮਤਲਬ 20 ਮੀਟਰ ਦਾ ਰੋਲ ਕਿੰਨੇ ਰੁਪਏ ਮੀਟਰ ਪੈ ਗਿਆ ਇਹ? ਜੇ ਆਪਾਂ 20 ਮੀਟਰ ਰੋਲ ਲੈਂਦੇ ਤਾਂ ਇਹ ਆਪਾਂ ਨੂੰ 400 ਦਾ ਪੈਣਾ ਸੀ, ਮਤਲਬ ਕਿ 20 ਰੁਪਏ ਮੀਟਰ ਪੈਣੀ ਸੀਗੀ। ਹੁਣ ਉਹਨਾਂ ਨੇ 40 ਰੁਪਏ ਘੱਟ ਕਰ ਲਏ, ਦੇਖ ਲਓ ਕਿੰਨੇ ਰੁਪਏ ਮੀਟਰ ਪੈ ਗਈ। ਹਾਂ, ਤੇ ਇਹ ਵਾਲੀਆਂ ਲੈਸਾਂ ਜਿਹੜੀਆਂ ਹੈਗੀਆਂ ਨੇ, ਇਹ ਟ੍ਰੈਂਡਿੰਗ ਦੇ ਵਿੱਚ ਚੱਲਦੀਆਂ ਪਈਆਂ ਨੇ।
ਰੋਲ ਦੇ ਵਿੱਚ ਜਿਨ੍ਹਾਂ ਨੇ ਕੰਮ ਕਰਨਾ ਦੇਖੋ ਉਹਨਾਂ ਨੂੰ ਫਾਇਦਾ ਹੋ ਜਾਂਦਾ ਗਾ, ਹਨਾ। ਤੇ ਹੁਣ ਮੈਂ ਆਪਦਾ ਸੂਟ ਸਟਿਚ ਕਰਨ ਲੱਗੂੰਗੀ। ਡਿਜ਼ਾਈਨਿੰਗ ਜਿਹੜੀ ਹੈਗੀ ਆ ਬਸ ਇਸ ਸੂਟ ਕਰਕੇ ਤੁਹਾਨੂੰ ਅਗਲੀ ਵੀਡੀਓ 'ਚ ਦਿਖਾਉਂਗੀ। ਤੇ ਇੱਕ ਨਾ ਹੋਰ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਸੀ, ਆਪਾਂ ਮੀਸ਼ੋ ਤੋਂ ਸਮਾਨ ਮੰਗਵਾਇਆ ਸੀਗਾ। ਹੁਣ ਦੇਖੋ, ਮੈਂ ਕਿਹਾ ਭੈਣਾਂ ਨੂੰ ਦੱਸਣਾ ਚਾਹੀਦਾ ਹਨਾ ਵੀ ਆਪਾਂ ਨੂੰ ਮੰਗਵਾਉਣਾ ਚਾਹੀਦਾ ਜਾਂ ਨਹੀਂ ਮੰਗਵਾਉਣਾ ਚਾਹੀਦਾ ਮੀਸ਼ੋ ਤੋਂ ਸਮਾਨ, ਵੀ ਬਿਊਟੀ ਪ੍ਰੋਡਕਟ ਮੰਗਵਾਉਣੇ ਚਾਹੀਦੇ ਆ ਜਾਂ ਨਹੀਂ ਮੰਗਵਾਉਣੇ ਚਾਹੀਦੇ ਆ ਜਾਂ ਹੋਰ ਚੀਜ਼ਾਂ। ਮੈਂ ਤੁਹਾਨੂੰ ਦੱਸਦੀ ਮੈਂ ਕੀ ਕੀ ਮੰਗਾਇਆ ਹੈਗਾ, ਠੀਕ ਆ। ਮੈਂ ਤੁਹਾਨੂੰ ਦਿਖਾਉਣੀ ਆ, ਆਜੋ ਮੈਂ ਤੁਹਾਨੂੰ ਦਿਖਾਉਣੀ ਆ ਸਮਾਨ ਵੀ ਆਪਾਂ ਨੂੰ ਕਿਹੜਾ ਕਿਹੜਾ ਸਮਾਨ ਜਿਹੜਾ ਹੈਗਾ ਮੀਸ਼ੋ ਤੋਂ ਮੰਗਵਾਉਣਾ ਚਾਹੀਦਾ, ਕਿਹੜਾ ਕਿਹੜਾ ਆਪਾਂ ਨੂੰ ਨਹੀਂ ਮੰਗਵਾਉਣਾ ਚਾਹੀਦਾ ਹੈਗਾ। ਹੁਣ ਦੇਖੋ ਜਿਵੇਂ ਮੈਂ ਤਾਂ ਮੰਗਵਾ ਲਿਆ, ਚਲੋ ਮੈਂ ਯੂਜ਼ ਵੀ ਕਰਕੇ ਦੇਖ ਲਿਆ ਹਨਾ, ਫਿਰ ਮੈਂ ਤੁਹਾਨੂੰ ਦੱਸ ਵੀ ਸਕਦੀ ਹਾਂ ਵੀ ਆਪਾਂ ਨੂੰ ਕਿਹੜਾ ਸਮਾਨ ਜਿਹੜਾ ਹੈਗਾ ਮੰਗਵਾਉਣਾ ਚਾਹੀਦਾ ਜਾਂ ਨਹੀਂ ਮੰਗਵਾਉਣਾ ਚਾਹੀਦਾ ਹੈਗਾ ਹਨਾ। ਇੱਕ ਤਾਂ ਦੇਖੋ ਪਹਿਲਾਂ ਮੈਂ ਤੁਹਾਨੂੰ ਨਾ ਇਹ ਦਿਖਾਉਣੀ ਆ, ਆਹ ਦੇਖੋ, ਇਹ ਨਾ ਲਿਪਸਟਿਕਸ ਮੰਗਾਈਆਂ ਸੀਗੀਆਂ ਮੈਂ ਫਸਟ ਟਾਈਮ ਮੀਸ਼ੋ ਤੋਂ ਲਿਪਸਟਿਕ ਮੰਗਵਾਈਆਂ ਨੇਗੀਆਂ। ਵੈਸੇ ਮੈਂ ਪਰਪਲ ਐਪ ਤੋਂ ਮੰਗਵਾਉਣੀ ਹੁੰਦੀ ਆ। ਪਰਪਲ ਐਪ ਤੇ ਤਾਂ ਦੇਖੋ ਆਪਾਂ ਨੂੰ ਪਤਾ ਵੀ ਹਾਂ ਜਿਹੜੇ ਪ੍ਰੋਡਕਟ ਹੁੰਦੇ ਨੇ ਉਹ ਓਰੀਜਨਲ ਹੀ ਹੁੰਦੇ ਨੇਗੇ ਹਨਾ। ਤੇ ਇਹ ਵਾਲੀਆਂ ਜਿਹੜੀਆਂ ਹੈਗੀਆਂ ਸੀ, ਇਹ ਮੈਂ ਪਹਿਲੀ ਵਾਰੀ ਮੀਸ਼ੋ ਤੋਂ ਮੰਗਵਾ ਕੇ ਦੇਖੀਆਂ ਨੇ। ਇਹ ਜਿਹੜਾ ਸੇਮ ਬ੍ਰਾਂਡ ਹੈਗਾ ਇਹ ਤੁਹਾਨੂੰ ਪਰਪਲ ਐਪ ਤੇ ਵੀ ਮਿਲ ਜੂਗਾ। ਇਹ ਹੁਣ ਰੌਂਜ਼ਲ ਹੀ ਹੈ ਨਾ ਇਹ, ਸਪੈਲਿੰਗ ਜਿਹੜੇ ਹੈਗੇ ਨੇ ਦੇਖ ਲਓ ਇਹਦੇ। ਇਹ ਨਾ ਇੰਸਟਾਗ੍ਰਾਮ ਤੇ ਬਹੁਤ ਵਾਇਰਲ ਹੋਈ ਹੋਈ ਸੀਗੀ ਇਹ ਵਾਲੀ ਲਿਪਸਟਿਕ ਸੀਗੀ ਜਿਹੜੀ, ਇਹ ਮੈਂ ਤਾਂ ਕਰਕੇ ਮੰਗਾਈ। ਮੈਂ ਪਤਾ ਨਹੀਂ ਕੁਦਰਤੀ ਹੁੰਦਾ ਜਦੋਂ ਆਪਾਂ ਕੋਈ ਚੀਜ਼ ਦੇਖਦੇ ਆ ਨਾ ਵੀ ਆਪਾਂ ਮੰਗਵਾਵਾਂਗੇ, ਇੰਸਟਾਗ੍ਰਾਮ ਤੇ ਜਿਹੜੀ ਹੈਗੀ ਨਾ ਆਪਣੇ ਮੂਹਰੇ ਜੇ ਆਉਣ ਲੱਗ ਜਾਂਦੇ ਨੇ ਨਾ ਵੀਡੀਓ, ਬਾਰ-ਬਾਰ ਮੇਰੇ ਇਹ ਵਾਲੀ ਵੀਡੀਓ ਆ ਰਹੀ ਸੀ। ਮੈਂ ਕਿਹਾ ਮੈਂ ਦੇਖਦੀ ਆ। ਪਰਪਲ ਐਪ ਤੇ ਜਿਹੜੀ ਇਹ ਲਿਪਸਟਿਕ ਹੈਗੀ ਆ ਤੁਹਾਨੂੰ ਮਹਿੰਗੀ ਮਿਲੂਗੀ ਇਹੀ, ਐ ਨਹੀਂ ਪਤਾ ਮੈਨੂੰ ਲੱਗਦਾ ਤੁਹਾਨੂੰ 400 450 ਰੁਪਏ ਦੀਆਂ ਮਿਲ ਜਾਣਗੀਆਂ ਹਨਾ। ਇਹ ਲਿਪਸਟਿਕਸ ਹੈਗੀਆਂ ਨੇ ਜਿਹੜੀਆਂ, ਕਿੰਨੇ ਪੀਸ ਨੇ ਇਹ? ਹਾਂ, 12 ਪੀਸ ਹੁੰਦੇ ਆ ਇਹਦੇ ਵਿੱਚ। ਤੇ ਇਹ ਵਾਲੀ ਜਿਹੜੀ ਲਿਪਸਟਿਕ ਹੈ ਨਾ ਤੁਹਾਨੂੰ ਪਰਪਲ ਐਪ ਤੇ 400 450 ਰੁਪਏ ਦੀਆਂ ਸ਼ਾਇਦ ਮਿਲ ਜਾਣਗੀਆਂ, ਪਰ ਮੈਨੂੰ ਮੀਸ਼ੋ ਤੋਂ ਇਹ ਪਈਆਂ ਨੇਗੀਆਂ ਸਿਰਫ ਔਰ ਸਿਰਫ 273 ਰੁਪਏ ਦੀਆਂ, ਸਿਰਫ 273 ਰੁਪਏ ਦੀਆਂ ਪਈਆਂ ਨੇ। ਹੁਣ ਦੇਖੋ ਇਹਦਾ ਨਾ 2-4 ਰੁਪਏ ਪ੍ਰਾਈਸ ਘੱਟ ਵੱਧ ਹੁੰਦਾ ਰਹਿੰਦਾ ਹੁੰਦਾਗਾ ਹਨਾ, ਉਹਦੇ ਵਿੱਚ ਕੋਈ ਉਹ ਨਹੀਂ ਹੈਗਾ, ਮਤਲਬ ਤੁਹਾਨੂੰ 250 ਤੋਂ ਥੋੜਾ ਜਿਹਾ ਪਲੱਸ ਪੈ ਜਾਣਗੀਆਂ ਇਹ। ਤੇ ਮੈਂ ਨਾ ਇਹ ਯੂਜ਼ ਕਰਕੇ ਦੇਖੇ ਨੇ ਲਿਪਸਟਿਕ ਜਿਹੜੀਆਂ ਹੈਗੀਆਂ ਨੇ ਵਧੀਆ ਨੇ ਬਹੁਤ। ਇਹ ਹੈਗੀਆਂ ਨੇ ਮੈਟ ਲਿਪਸਟਿਕ ਹੈਗੀ ਆ ਇਹ ਹਨਾ। ਕਲਰ ਤੁਸੀਂ ਦੇਖ ਲਓ ਵੀ ਕਿਹੜੇ ਕਿਹੜੇ ਨੇ ਇਹਦੇ ਵਿੱਚ। ਆ ਦੇਖੋ ਕਲਰ ਵੀ ਸਾਰੇ ਨਾ ਜਿਹੜੇ ਆਪਣੇ ਯੂਜ਼ ਹੁੰਦੇ ਹੁੰਦੇ ਨੇ ਕਲਰ ਉਹੀ ਨੇ ਇਹਦੇ ਵਿੱਚ ਸਾਰੇ, ਮਤਲਬ ਹਰ ਇੱਕ ਸੂਟ ਨਾਲ ਜਿਹੜੇ ਆਪਣੇ ਮੈਚ ਹੋ ਜਾਣਗੇ। ਵਿੱਚ ਮਤਲਬ ਲਾਈਟ ਕਲਰ ਵੀ ਹੈਗੇ ਨੇ, ਵਿੱਚ ਜਿਹੜੇ ਹੈਗੇ ਨੇ ਡਾਰਕ ਕਲਰ ਵੀ ਹੈਗੇ ਨੇਗੇ। ਆ ਦੇਖੋ, ਲਗਭਗ ਇਹਦੇ ਵਿੱਚ ਨਾ ਤੁਹਾਨੂੰ ਸਾਰੇ ਕਲਰ ਮਿਲ ਜਾਣਗੇ ਜਿਹੜੇ ਵੀ ਤੁਸੀਂ ਮਤਲਬ ਯੂਜ਼ ਕਰਦੇ ਹੋਗੇ ਕਲਰ।
ਵੈਸੇ ਮੈਂ ਮੀਸ਼ੋ ਤੋਂ ਘੱਟ ਹੀ ਮੰਗਵਾਉਣੀ ਹੁੰਨੀ ਆ ਇਦਾਂ ਦੇ ਪ੍ਰੋਡਕਟ, ਬਿਊਟੀ ਪ੍ਰੋਡਕਟ ਮੈਂ ਘੱਟ ਮੰਗਵਾਉਣੀ ਹੁੰਦੀ, ਪਰ ਮੈਂ ਫਸਟ ਟਾਈਮ ਮੰਗਵਾ ਕੇ ਦੇਖਿਆ। ਦੇਖੋ, ਪ੍ਰੋਡਕਟ ਤਾਂ ਓਰੀਜਨਲ ਹੀ ਆ ਹਨਾ, ਕਿਉਂਕਿ ਨਾ ਮੀਸ਼ੋ ਜਿਹੜੀ ਐਪ ਹੈਗੀ ਆ ਉਹ ਹੋਲਸੇਲ ਦੇ ਲਈ ਆ, ਜਿਹੜੇ ਦੁਕਾਨਾਂ ਵਾਲੇ ਸਮਾਨ ਲਿਆ ਕੇ ਵੇਚਦੇ ਹੈਗੇ, ਇਸ ਲਈ ਆਪਾਂ ਮੰਗਵਾ ਸਕਦੇ ਹਾਂ ਉਹ ਤੋਂ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਵਧੀਆ ਨੇ ਲਿਪਸਟਿਕ, ਰਿਵਿਊ ਹੈਗਾ ਜਿਹੜਾ ਮੈਂ ਤੁਹਾਨੂੰ ਦੇ ਰਹੀ ਹਾਂ ਜੈਨੂਅਨ ਜਿਹਾ, ਠੀਕ ਹੈ, ਤੁਸੀਂ ਮੰਗਵਾ ਸਕਦੇ ਹੋ, ਠੀਕ ਹੈ। ਤੁਹਾਨੂੰ ਲਗਭਗ 250 ਤੋਂ ਪਲੱਸ ਪੈ ਜੂਗੀ, 10-20 ਰੁਪਏ, ਠੀਕ ਹੈ। ਤੇ ਬ੍ਰਾਂਡ ਤੁਸੀਂ ਦੇਖ ਹੀ ਲਿਆ। ਤੇ ਇੱਕ ਮੈਂ ਇਹ ਮੰਗਵਾਈਆਂ ਸੀਗੀਆਂ, ਮੈਨੂੰ ਨਾ ਬਹੁਤ ਟਾਈਮ ਤੋਂ ਇਹਦੀ ਜ਼ਰੂਰਤ ਸੀਗੀ। ਜਦੋਂ ਮੈਂ ਸ਼ਾਪ ਤੇ ਲੈਣ ਜਾਂਦੀ ਸੀ ਨਾ, ਕਦੇ ਕੋਈ ਕਲਰ ਨਹੀਂ ਮਿਲਦਾ ਸੀ ਮੈਨੂੰ, ਕਦੇ ਕੋਈ ਕਲਰ ਨਹੀਂ ਮਿਲਦਾ ਸੀਗਾ। ਇਹ ਹੈਗੇ ਨੇ ਲਿਪ ਲਾਈਨਰ ਹਨਾ, ਜਿਵੇਂ ਅੱਜ ਕੱਲ ਆਊਟਲਾਈਨਿੰਗ ਕਰਨ ਦਾ ਥੋੜਾ ਜਿਹਾ ਫੇਰ ਟ੍ਰੈਂਡ ਆ ਗਿਆ ਹਨਾ, ਉਹਦੇ ਵਿੱਚ ਮਤਲਬ ਜਦੋਂ ਆਪਾਂ ਲਿਪਸਟਿਕ ਲਗਾਉਂਦੇ ਆ ਉਸ ਤੋਂ ਪਹਿਲਾਂ ਆਊਟਲਾਈਨਿੰਗ ਦਾ ਫੇਰ ਥੋੜਾ ਟ੍ਰੈਂਡ ਆ ਗਿਆ। ਪਿੱਛੇ ਜੇ ਖਤਮ ਹੋ ਗਿਆ ਸੀ ਇਹ ਵਾਲਾ ਟ੍ਰੈਂਡ, ਪਰ ਹੁਣ ਫੇਰ ਤੁਸੀਂ ਮਤਲਬ ਟ੍ਰੈਂਡ ਦੇ ਅਕੋਰਡਿੰਗ ਜਿਹੜੀ ਹੈਗੀ ਆ ਇਹਨੂੰ ਯੂਜ਼ ਕਰ ਸਕਦੇ ਹੋਗੇ, ਠੀਕ ਆ। ਤੇ ਇਹ ਹੈਗੇ ਨੇ ਸੁਪਰ ਮੈਟ ਲਿਪ ਲਾਈਨਰ, ਤੇ ਇਹਦਾ ਵੀ ਤੁਸੀਂ ਦੇਖ ਲਓ ਕੀ ਲਿਖਿਆ ਹੋਇਆ, ਸਕਰੀਨਸ਼ਾਟ ਲੈ ਲਿਓ ਜੇ ਕਿਸੇ ਨੇ ਮੰਗਵਾਉਣੇ ਹੋਏ। ਆ ਪਿੱਛੇ ਬੈਕ ਸਾਈਡ ਤੇ ਵੀ ਲਿਖਿਆ ਹੋਇਆ। ਇਹਦੇ ਵਿੱਚ ਨਾ ਤੁਹਾਨੂੰ ਸਾਰੇ ਟੋਟਲੀ ਸਾਰੇ ਕਲਰ ਮਿਲ ਜਾਣਗੇ। ਦੇਖੋ, ਆ ਦੇਖੋ, ਸਾਰੇ ਹੀ A to Z ਤੁਹਾਨੂੰ ਸਾਰੇ ਕਲਰ ਮਿਲ ਜਾਣੇ ਆ। ਇਹਨੂੰ ਤੁਸੀਂ ਐਜ਼ ਏ ਲਿਪਸਟਿਕ ਵਾਂਗੂ, ਜਿਵੇਂ ਹੁਣ ਆਪਾਂ ਭੱਜੇ ਨੱਠੇ ਕਿਤੇ ਜਾਣਾ ਗਾ ਹਨਾ, ਆਪਾਂ ਮਤਲਬ ਘਰ ਦੇ ਵਿੱਚ ਆਪਾਂ ਲਗਾ ਕੇ, ਆਪਾਂ ਜ਼ਿਆਦਾ ਹੈਵੀ ਲਿਪਸਟਿਕ ਨਹੀਂ ਲਗਾਉਣੀ, ਤਾਂ ਤੁਸੀਂ ਇਹਨੂੰ ਹਲਕਾ ਜਿਹਾ ਹੈਗਾ ਜਿਹੜਾ ਲਿਪਸਟਿਕ ਵਾਂਗੂ ਵੀ ਯੂਜ਼ ਕਰ ਸਕਦੇ ਹੋ। ਦੇਖੋ, ਮੈਂ ਤੁਹਾਨੂੰ ਚਲਾ ਕੇ ਦਿਖਾਉਣੀ ਆ ਇਹ। ਆ ਦੇਖੋ, ਮਤਲਬ ਬਹੁਤ ਸਮੂਥ ਹੈਗਾ, ਦੇਖੋ ਹਨਾ। ਇਹ ਦੇਖੋ ਕਿੰਨਾ ਸੋਹਣਾ ਕਲਰ ਹੈ ਵੀ। ਤੇ ਇੱਕ ਤੁਹਾਨੂੰ ਆਹ ਚਲਾ ਕੇ ਦਿਖਾਉਣੀ ਆ, ਦੇਖੋ ਲਿਪਸ ਤੇ ਵੀ ਨਾ ਬਹੁਤ ਸਮੂਥਲੀ ਚੱਲੂਗਾ ਇਹ। ਆ ਦੇਖੋ, ਸਾਰੇ ਹੀ ਕਲਰ ਨੇ। ਆ ਸਕਿਨ ਕਲਰ ਹੈ, ਆ ਦੇਖੋ, ਜਿੱਦਾਂ ਸਾਰੇ ਨਿਊਡ ਜਿਹੇ ਸ਼ੇਡ ਨੇ ਇਹ। ਤੇ ਤੁਸੀਂ ਇਹਨੂੰ ਐਜ਼ ਏ ਲਿਪਸਟਿਕ ਵਾਂਗੂ ਵੀ ਯੂਜ਼ ਕਰ ਸਕਦੇ ਹੋਗੇ ਲਾਈਨਰ ਨੂੰ। ਲਗਭਗ ਸਾਰੇ ਕਲਰ ਨੇ ਜਿਹੜੇ ਇਹਦੇ ਵਿੱਚ ਆ ਗਏ ਆ। ਇਹ 12 ਜਿਹੜੀਆਂ ਹੈਗੀਆਂ ਸੀ ਪੈਨਸਲਸ ਮੈਨੂੰ ਮਿਲੀਆਂ ਸੀ, ਇਹ ਸ਼ਾਰਪ ਕਰਨ ਵਾਲੀਆਂ ਪੈਨਸਲ ਨੇਗੀਆਂ, ਠੀਕ ਆ। ਮਤਲਬ ਉਹ ਨਹੀਂ ਹੈਗੀਆਂ ਜਿਹੜੀਆਂ ਏਦਾਂ ਰੋਲ ਜੇ ਕਰਕੇ ਖੁੱਲਦੀਆਂ ਹੁੰਦੀਆਂ ਨੇ ਨਾ, ਉਹ ਨਹੀਂ ਹੈਗੀਆਂ, ਤੁਹਾਨੂੰ ਸ਼ਾਰਪ ਕਰਨੀਆਂ ਪੈਣਗੀਆਂ। ਸ਼ਾਰਪਨਰ ਇਹਦੇ ਨਾਲ ਨਹੀਂ ਮਿਲਿਆ ਹੈਗਾ। ਇਹ ਜਿਹੜੀ ਹੈਗੀ ਆ ਮੈਨੂੰ 150 ਤੋਂ ਪਲੱਸ ਪਈ ਆ, 163 ਰੁਪਏ ਦੀਆਂ ਪਈਆਂ ਸੀਗੀਆਂ 12 ਪੈਨਸਲਾਂ। ਹੁਣ ਦੇਖੋ, 163 ਰੁਪਏ ਦੀਆਂ 12 ਪੈਨਸਲਾਂ ਮੇਰੇ ਹਿਸਾਬ ਨਾਲ ਤਾਂ ਬਿਲਕੁਲ ਰੀਜ਼ਨੇਬਲ ਨੇਗੀਆਂ ਹਨਾ। ਤੇ ਕਲਰ ਜਿਹੜੇ ਹੈਗੇ ਨੇ, ਦੇਖੋ ਕਿੰਨਾ ਮੈਂ ਤੁਹਾਨੂੰ ਦਿਖਾਈ ਦਿੱਤਾ, ਕਿੰਨਾ ਸਮੂਥਲੀ ਚੱਲਦੇ ਨੇਗੇ। ਤੁਸੀਂ ਮੰਗਵਾ ਸਕਦੇ ਹੋ ਜੇ ਤੁਸੀਂ ਮੰਗਵਾਉਣਾ ਹੋਵੇ।
ਹੁਣ ਦੇਖੋ, ਇਹ ਤਾਂ ਹੋ ਗਈ ਬਿਊਟੀ ਪ੍ਰੋਡਕਟ ਦੀ ਗੱਲ, ਹਨਾ। ਹੁਣ ਜਿਹੜੀਆਂ ਭੈਣਾਂ ਨੂੰ ਲੱਗਦਾ ਵੀ ਮੀਸ਼ੋ ਤੇ ਬਿਊਟੀ ਪ੍ਰੋਡਕਟ ਵਧੀਆ ਨਹੀਂ ਹੁੰਦੇ, ਜਿਹੜੇ ਜਿਹੜੇ ਤਾਂ ਮੈਂ ਮੰਗਵਾਏ ਨੇਗੇ, ਉਹ ਤਾਂ ਮੈਂ ਤੁਹਾਨੂੰ ਦੱਸਤੇ ਵੀ ਮੈਂ ਇਹ ਵਾਲੇ ਜਿਹੜੀਆਂ ਚੀਜ਼ਾਂ ਹੈਗੀਆਂ ਤੁਸੀਂ ਮੰਗਵਾ ਸਕਦੇ ਹੋਗੇ, ਹਨਾ, ਵਧੀਆ ਨੇ ਇਹ ਚੀਜ਼ਾਂ। ਤੇ ਇੱਕ ਮੈਂ ਮੰਗਾਈ ਆ ਆਹ ਕਾਜਲ ਪੈਨਸਲ। ਦੇਖੋ, ਇਹ ਨਾ ਨਵੀਂ ਆ। ਵੈਸੇ ਮੈਂ ਪਹਿਲਾਂ ਲੈਕਮੇ ਦੀ ਯੂਜ਼ ਕਰਦੀ ਹੁੰਦੀ ਸੀ, ਮੈਬਲਿਨ ਦੀ ਵੀ ਮੈਂ ਯੂਜ਼ ਕਰਕੇ ਦੇਖੀ ਆ, ਉਹ ਤਾਂ ਚਲੋ ਵਧੀਆ ਹੀ ਨਹੀਂ ਗੀਆਂ, ਹਨਾ। ਉਹ ਨਾ ਫੈਲ ਜਾਂਦੀਆਂ ਹੁੰਦੀਆਂ ਨੇਗੀਆਂ ਨੀਚੇ, ਅੱਖਾਂ ਸਾਡੀਆਂ ਕਾਲੀਆਂ ਕਰ ਦਿੰਦੀਆਂ ਹੁੰਦੀਆਂ ਨੇਗੀਆਂ, ਹਨਾ। ਤੇ ਜਿਹੜੀ ਇਹ ਵਾਲੀ ਹੈਗੀ ਆ, ਇਹ ਤੁਹਾਨੂੰ ਬਿਲਕੁਲ ਵੀ ਕਾਲਾ ਨਹੀਂ ਕਰੂਗੀ। ਮਤਲਬ ਜੇ ਤੁਸੀਂ ਏਦਾਂ ਸਾਫ਼ ਕਰਦੇ ਹੋ ਨਾ, ਪੂਰੀ ਮਤਲਬ ਕੱਜਲ ਹੀ ਸਾਫ਼ ਹੋ ਜਾਂਦਾ, ਇਹ ਨਹੀਂ ਹੈਗਾ ਫੈਲਦੀ ਨਹੀਂ ਹੈਗੀ ਬਿਲਕੁਲ ਵੀ। ਇਹ ਹੈਗੀ ਹੈਗੀ ਰੇਨੇ ਦੀ ਮਿਡਨਾਈਟ ਕਾਜਲ ਪੈਨਸਲ। ਦੇਖੋ, ਇਹ ਵੀ ਜਿਹੜੀ ਹੈਗੀ ਆ ਖੋਲ ਪੈਨਸਲ ਹੈ ਇਹ। ਆ ਦੇਖੋ, ਇਹ ਨਾ ਇਹਦੇ ਨਾਲ ਸ਼ਾਰਪਨਰ ਮਿਲਿਆ ਹੈਗਾ, ਤੁਸੀਂ ਇਹਨੂੰ ਸ਼ਾਰਪ ਕਰ ਸਕਦੇ ਹੋ। ਦੇਖੋ, ਜਦੋਂ ਇਹ ਮੈਂ ਮੰਗਵਾਈ ਨਾ, ਮੈਂ ਇਹਦਾ ਬਹੁਤ ਸੁਣਿਆ ਸੀ ਇੰਸਟਾਗ੍ਰਾਮ ਤੇ ਵੀ, ਮੈਂ ਇਹਦੀ ਬਹੁਤ ਤਾਰੀਫ ਸੁਣੀ ਸੀ, ਮਤਲਬ ਠੀਕ ਆ, ਬਹੁਤ ਵਧੀਆ ਨਿਕਲੀ ਆ ਇਹ। ਤਾਰੀਫ ਦੀ ਜਿਵੇਂ ਆਪਾਂ ਨੂੰ ਕਰਦੇ ਸੀ ਉਦਾਂ ਦੀ ਹੀ ਨਿਕਲੀ ਆ ਬਿਲਕੁਲ। ਮਤਲਬ ਅੱਖਾਂ ਨੂੰ ਕਾਲਾ ਬਿਲਕੁਲ ਨਹੀਂ ਕਰਦੀ ਤੇ ਇੱਕ ਵਾਰ 'ਚ ਜਿਹੜਾ ਹੈਗਾ ਤੁਸੀਂ ਮਤਲਬ ਉਹ ਕਰ ਸਕਦੇ ਹੋ ਇਹਨੂੰ, ਹਨਾ। ਇੱਕ ਵਾਰ ਲਗਾਓ ਤਾਂ ਵਧੀਆ ਤੁਹਾਨੂੰ ਫਿਨਿਸ਼ਿੰਗ ਦੇਊਗੀ। ਪਰ ਇਹਦੇ ਵਿੱਚ ਪਤਾ ਮੈਨੂੰ ਕੀ ਪ੍ਰੋਬਲਮ ਲੱਗੀ? ਜਦੋਂ ਇਹ ਮੈਂ ਮੰਗਵਾਈ ਨਾ, ਮੈਨੂੰ ਲੱਗਿਆ ਇਹ ਸ਼ਾਇਦ ਏਦਾਂ ਨੀਚੇ ਤੋਂ ਘੁਮਾ ਕੇ ਸ਼ਾਇਦ ਉੱਪਰ ਨੂੰ ਆਊਗੀ, ਹਨਾ। ਪਰ ਜਦੋਂ ਮੈਂ ਦੇਖਿਆ ਵੀ ਏਦਾਂ ਤਾਂ ਹੈ ਨਹੀਂ, ਇਹਦੇ ਨਾਲ ਸ਼ਾਰਪਨਰ ਮਿਲਿਆ ਹੋਇਆ ਸੀ। ਹੁਣ ਦੇਖੋ, ਜਿਹੜੀ ਇਹ ਨਾ ਆਹ ਵਾਲੇ ਜਿਹੜਾ ਦਾ ਖੋਲ ਜਿਹਾ ਬਣਿਆ ਹੋਇਆ, ਇਹਦਾ ਸ਼ਾਰਪ ਹੋਣ ਵਾਲਾ ਥੋੜਾ ਜਿਹਾ ਘੱਟ ਹੀ ਆ ਇਹ। ਪਰ ਮੈਨੂੰ ਹੁਣ ਇਹ ਡਰ ਲੱਗਦਾ ਪਿਆ ਵੀ ਇਹ ਸ਼ਾਰਪ ਹੋ ਜੂਗੀ। ਹੁਣ ਮੈਂ ਉੱਪਰ ਵਾਲਾ ਜਿਹੜਾ ਹੈਗਾ ਡਰ ਡਰ ਕੇ ਯੂਜ਼ ਕਰ ਰਹੀ ਆ ਹੁਣ। ਤੇ ਬਾਕੀ ਚਲੋ ਦੇਖਦੀ ਆ, ਹਜੇ ਤਾਂ ਮੈਂ ਮੰਗਵਾਈ ਹੀ ਆ। ਤੇ ਹੁਣ ਮੇਨ ਜਿਹੜੀ ਮੇਰੀ ਮੇਨ ਚੀਜ਼ ਆ, ਜਿਹੜੀ ਮੈਂ ਮੀਸ਼ੋ ਤੋਂ ਮੰਗਵਾਈ ਆ, ਹਨਾ, ਇਹ ਤਾਂ ਚਲੋ ਥੋੜਾ ਜਿਹਾ ਆਪਾਂ ਨੂੰ ਬਿਊਟੀ ਪ੍ਰੋਡਕਟ ਦੇ ਵਿੱਚ ਡਾਊਟ ਹੋ ਜਾਂਦਾ ਨਾ ਕਈ ਵਾਰ ਮੀਸ਼ੋ ਤੇ। ਤੇ ਆ ਮੈਂ ਜਵੈਲਰੀ ਮੰਗਾਈ ਆ। ਦੇਖੋ, ਇਹ ਤਾਂ ਬਿਲਕੁਲ ਇਹਦੇ ਵਿੱਚ ਤਾਂ ਕੋਈ ਖਰਾਬੀ ਨਹੀਂ। ਇਹ ਤਾਂ ਮੈਂ ਤੁਹਾਨੂੰ ਕੌਨਫੀਡੈਂਟਲੀ ਕਹੂੰਗੀ ਵੀ ਇਹ ਤਾਂ ਤੁਹਾਨੂੰ ਮੰਗਵਾਉਣੀ ਚਾਹੀਦੀ ਆ ਪੱਕਾ। ਆ ਦੇਖੋ, ਇੱਕ ਇਹ ਵਾਲੇ ਏਅਰਿੰਗਸ ਆ ਦੇਖੋ, ਇੰਨੇ ਸੋਹਣੇ ਨੇ ਨਾ, ਫਿਨਿਸ਼ਿੰਗ ਵੀ ਬਹੁਤ ਸੋਹਣੀ ਹੈ ਇਹਨਾਂ ਦੀ। ਤੇ ਹੁਣ ਮੈਂ ਵੈਸੇ ਮਤਲਬ ਥੋੜਾ ਜਿਹਾ ਅੱਖਾਂ ਵਿੱਚ ਨੀਂਦ ਵੀ ਰੜਕੀ ਜਾਂਦੀ ਆ ਕਿਉਂਕਿ ਕੰਮ ਕਰ ਰਹੀ ਸੀ ਮੈਂ, ਤੇ ਫਿਰ ਕਦੇ ਤਿਆਰ ਹੋ ਕੇ ਪਾ ਕੇ ਦਿਖਾਉਂਗੀ ਤੁਹਾਨੂੰ ਸੂਟਾਂ ਨਾਲ। ਦੇਖੋ, ਆ ਬਹੁਤ ਸੋਹਣੇ ਨੇਗੇ, ਇਹਨਾਂ ਦੀ ਫਿਨਿਸ਼ਿੰਗ ਵੀ ਜਿਹੜੀ ਹੈਗੀ ਆ ਬਹੁਤ ਸੋਹਣੀ ਹੈਗੀ। 100 ਰੁਪੀਸ ਤੋਂ ਪਲੱਸ ਹੀ ਪਏ ਹੈਗੇ। ਹੁਣ ਨਾ ਮੈਂ ਇਕੱਠੀਆਂ ਮੰਗਵਾਈਆਂ ਸੀ ਨਾ, ਮੈਨੂੰ ਕੱਲੀ ਕੱਲੀ ਦਾ ਪ੍ਰਾਈਸ ਨਹੀਂ ਯਾਦ ਹੈਗਾ ਚੀਜ਼ਾਂ ਦਾ। ਤੇ ਇੱਕ ਮੈਂ ਹੋਰ ਚੀਜ਼ ਮੰਗਵਾਈ ਆ, ਦੇਖੋ ਆਹ ਦੇਖੋ, ਆਹ ਮੈਨੂੰ ਬੜਾ ਸ਼ੌਂਕ ਸੀਗਾ। ਇਹ ਜਿੱਦਾਂ ਨਾ ਬਿਲਕੁਲ ਗੋਲਡ ਦੀ ਫਿਨਿਸ਼ਿੰਗ ਲੱਗਦੀ ਆ। ਪੰਜੇਬਾਂ ਮੰਗਵਾਈਆਂ ਨੇ, ਦੇਖੋ ਕਿੰਨੀਆਂ ਸੋਹਣੀਆਂ ਨੇ। ਇੱਥੇ ਰੱਖ ਕੇ ਦਿਖਾਣੀ ਹੈ ਨਾ। ਆ ਦੇਖ ਹਰਸ਼, ਦੇਖੋ, ਇਹ ਨਾ ਮੈਂ ਪਾਈਆਂ ਸੀ, ਮੈਂ ਵੀਡੀਓ ਵੀ ਬਣਾਈ ਸੀ, ਮੈਨੂੰ ਬਹੁਤ ਜਾਣਿਆਂ ਨੇ ਪੁੱਛਿਆ ਤੁਹਾਡੀਆਂ ਪੰਜੇਬਾਂ ਗੋਲਡ ਦੀਆਂ ਨੇਗੀਆਂ? ਫਿਰ ਮੈਂ ਕਿਹਾ ਨਹੀਂ, ਨਜ਼ਰ ਲੱਗ ਜਾਂਦੀ ਹੈ। ਮੈਂ ਕਿਹਾ ਗੋਲਡ ਦੀਆਂ ਨਹੀਂ ਹੈਗੀਆਂ, ਮੈਂ ਕਿਹਾ ਮੀਸ਼ੋ ਤੋਂ ਮੰਗਵਾਈਆਂ ਨੇ। ਫਿਰ ਸਾਰਿਆਂ ਨੇ ਕਿਹਾ ਵੀ ਅਸੀਂ ਵੀ ਮੰਗਵਾਵਾਂਗੇ ਮੀਸ਼ੋ ਤੋਂ, ਵੀ ਇੰਨੀ ਸੋਹਣੀ ਚੀਜ਼ ਮੰਗਵਾਈ ਆ ਤੁਸੀਂ ਨੇ। ਦੇਖੋ ਤੁਸੀਂ, ਦੇਖੋ ਬਿਲਕੁਲ ਹੀ ਨਾ ਗੋਲਡ ਦੀ ਫਿਨਿਸ਼ਿੰਗ ਆ ਬਿਲਕੁਲ। ਤੇ ਇੱਕ ਨਾ ਆ ਜਿਹੜੇ ਹੈਗੇ ਨੇ ਕੰਬੋ ਚ ਮੰਗਵਾਏ ਨੇ ਮੈਂ ਆਹ ਵਾਲੇ ਈਅਰਿੰਗਸ। ਹੁਣ ਤੁਸੀਂ ਦੇਖੋ, ਆ ਦੇਖੋ, ਇੱਕ ਤਾਂ ਇਹਨਾਂ ਚ ਆਹ ਕਲਰ ਹੈ। ਆ ਦੇਖੋ, ਹੁਣ ਜਿਵੇਂ ਤਿਉਹਾਰ ਆਉਣ ਵਾਲੇ ਨੇ ਨਾ, ਹੁਣ ਰੱਖੜੀਆਂ ਆਉਣਗੀਆਂ, ਵਰਤ ਆਉਣਗੇ, ਤਾਂ ਫਿਰ ਆਪਣੇ ਇਕੱਠੇ ਯੂਜ਼ ਹੋ ਜਾਣਗੇ। ਇੱਕ ਆ ਦੇਖੋ, ਇੱਕ ਇਹ ਮਜੰਟਾ ਕਲਰ ਆ ਤੇ ਇੱਕ ਆ ਹੈਗਾ ਮੈਰੂਨ ਕਲਰ। ਇਹ ਕੰਬੋ ਚ ਮਿਲੇ ਹੋਏ ਨੇ ਸਾਰੇ ਈਅਰਿੰਗਸ। ਆ ਦੇਖੋ, ਇਹ ਮੈਰੂਨ ਕਲਰ ਤੇ ਇੱਕ ਆ ਹੈਗਾ ਯੈਲੋ ਕਲਰ। ਠੀਕ ਆ, ਮੈਨੂੰ ਝੁਮਕੀ ਵਾਲੇ ਵਧੀਆ ਲੱਗਦੇ ਨੇ, ਇਸ ਲਈ ਜ਼ਿਆਦਾਤਰ ਮੈਂ ਝੁਮਕੀ ਵਾਲੇ ਮੰਗਵਾਏ ਨੇ। ਹੈਗੇ ਮੇਰੇ ਕੋਲ ਦੂਸਰੇ ਵੀ ਨੇ। ਤੇ ਇੱਕ ਆਹ ਵਾਲੇ। ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਇਹ ਸਾਰੇ ਪੀਸ ਜਿਹੜੇ ਹੈਗੇ ਨੇ ਮੈਂ ਸਿਰਫ 250 ਦੇ ਮੰਗਵਾਏ ਨੇ। ਇੰਨੇ ਪੀਸ ਦੇਖ ਲਓ, 250 ਦੇ ਇੰਨੇ ਪੀਸ ਮੰਗਵਾਏ ਨੇ। ਪਰ ਮਤਲਬ ਕੁਆਲਿਟੀ ਵਾਈਜ਼ ਵੀ ਜਿਹੜੀ ਹੈਗੀ, ਜਿਵੇਂ ਹੁਣ ਮੈਂ ਜਾਂਦੀ ਹੀ ਰਹਿੰਦੀ ਆ ਹਨਾ ਮਾਰਕੀਟ, ਕੁਆਲਿਟੀ ਵਾਈਜ਼ ਵੀ ਬਿਲਕੁਲ ਸੇਮ ਨੇ ਇਹ ਵਾਲੇ ਈਅਰਿੰਗਸ ਨੇ ਜਿਹੜੇ। ਤੇ ਇੱਕ ਆਹ ਵਾਲੇ ਈਅਰਿੰਗਸ ਮੰਗਵਾਏ ਨੇ, ਦੇਖੋ। ਕੀ ਹੋ ਗਿਆ ਇਹਨੂੰ? ਆ ਦੇਖੋ, ਇਹ ਮੈਂ ਕਿਸੇ ਸੂਟ ਨਾਲ ਮੈਚ ਕਰਕੇ ਮੰਗਵਾਏ ਨੇ। ਇਹ ਆ ਦੇਖੋ, ਆਹ ਵਾਲੇ ਵੀ ਬਹੁਤ ਸੋਹਣੇ ਨੇ ਈਅਰਿੰਗਸ, ਦਿਖ ਰਹੇ ਨੇ ਅੱਜ ਨੀਚੇ ਥੋੜਾ ਜਿਹਾ ਸੇਮ ਹੈ ਨਾ ਕਲਰ, ਇੱਥੇ ਤਾਂ ਦਿਖਾ ਦੇ ਨਾ। ਮਤਲਬ ਪੂਰੀ ਫਿਨਿਸ਼ਿੰਗ ਦੇ ਵਿੱਚ ਬਣੇ ਹੋਏ ਨੇਗੇ, ਬਹੁਤ ਸੋਹਣਾ ਕਲਰ ਆ। ਜਿਵੇਂ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਹੋਣਾ, ਸੇਮ ਐਜ਼ it ਉਵੇਂ ਹੀ ਆ। ਤੇ ਪਾਏ ਹੋਏ ਵੀ ਆ ਦੇਖੋ। ਇਹ 150 ਤੋਂ ਪਲੱਸ ਹੀ ਹੋਣਗੇ ਇਹ ਵਾਲੇ ਜਿਹੜੇ ਹੈਗੇ ਨੇ। ਇੱਕ ਆਹ ਵਾਲਾ ਮੰਗਾਇਆ ਸੀ, ਦੇਖੋ, ਇਹ ਪੂਰਾ ਸੈੱਟ ਮੰਗਵਾਇਆ, ਇਹ ਵੀ ਮੇਰੇ ਸੂਟ ਨਾਲ ਮੈਚ ਹੁੰਦਾ। ਆ ਦੇਖੋ, ਇਹ ਵਾਲੇ ਇਹਦੇ ਏਅਰਿੰਗਸ ਨੇ ਹਨਾ, ਇਹ ਪਰਪਲ ਕਲਰ ਦਾ ਮੇਰਾ ਸੂਟ ਆ, ਉਹਦੇ ਨਾਲ ਮੈਚ ਕਰਦੇ ਨੇ। ਦਿਖ ਰਹੇ ਨੇ ਏਅਰਿੰਗਸ? ਤੇ ਆ ਦੇਖੋ, ਤੇ ਇੱਕ ਆ ਇਹਦੇ ਨਾਲ ਹੈਗਾ ਗਲ ਚ ਪਾਉਣ ਵਾਸਤੇ ਹਨਾ। ਜਦੋਂ ਹੁਣ ਜਿੱਦਾਂ ਪਾਰਟੀ ਵਗੈਰਾ ਆਉਂਦੀ ਆ ਆਪਣੇ, ਫਿਰ ਇਕੱਠਾ ਜਿਹੜਾ ਹੈਗਾ ਆਪਣੇ ਕੋਲੋਂ ਸਮਾਨ ਜਿਹੜਾ ਹੈਗਾ ਮੰਗਵਾਇਆ ਨਹੀਂ ਜਾਂਦਾ ਹੁੰਦਾ ਹੈਗਾ, ਇਸ ਲਈ ਮੈਂ ਸਾਰਾ ਇਕੱਠਾ ਮੰਗਵਾ ਲਿਆ ਸੀ ਸਮਾਨ। ਆ ਦੇਖੋ, ਠੀਕ ਹੈ। ਤੇ ਇੱਕ ਆਹ ਹੇਅਰ ਐਕਸੈਸਰੀ ਜੀ ਮੰਗਵਾਈ ਸੀ, ਹੁਣ ਮੈਨੂੰ ਇਹ ਨਹੀਂ ਪਤਾ ਵੀ ਇਹ ਲੱਗਦੀ ਕਿਵੇਂ ਆ, ਕਹਿੰਦੇ ਖੁੱਲੇ ਵਾਲਾਂ ਤੇ ਲੱਗਦੀ ਆ ਇਹ। ਮੈਂ ਦੇਖੀ ਵੀ ਸੀ ਕਰਕੇ, ਇੱਥੇ ਏਦਾਂ ਲੱਗ ਜਾਂਦੀ ਹੈ ਪਿੱਛੇ, ਪਰ ਤੁਸੀਂ ਇਹਨੂੰ ਫੋਲਡ ਕਰਕੇ ਜੂੜੇ ਤੇ ਵੀ ਲਗਾ ਸਕਦੇ ਏਦਾਂ ਕਰਕੇ।
ਠੀਕ ਹੈ। ਤੇ ਮੈਂ ਬਾਹਰ ਨਾ ਇਹ ਵਾਲੀ ਐਕਸੈਸਰੀ ਪੁੱਛੀ ਸੀ, ਮੈਨੂੰ 100 ਰੁਪੀਸ ਦੀ ਪੈ ਰਹੀ ਸੀ, ਪਰ ਉੱਥੇ ਜਿਹੜੀ ਹੈਗੀ ਆ ਸਾਰੀ ਇਹ ਮੈਨੂੰ ਲੱਗਦਾ ਮੈਨੂੰ 70 ਰੁਪੀਸ ਦੀ ਪਈ ਹੋਣੀ ਹੈਗੀ। ਇਹ 100 ਰੁਪੀਸ ਦਾ ਆਂਦਾ ਹੁੰਦਾ। ਇਹ ਸਾਰੇ ਇਕੱਠੇ ਹੀ ਹੋ ਗਏ ਸੀ ਫਿਰ ਬਿੱਲ ਦੇ ਵਿੱਚ। ਇਹ 70 ਰੁਪੀਸ ਦਾ ਪਿਆ ਹੋਣਾ ਮੈਨੂੰ ਲੱਗਦਾ ਮੈਨੂੰ। ਤੇ ਆ ਦੇਖੋ, ਤੇ ਆਹ ਵਾਲੀ ਚੀਜ਼ ਤਾਂ ਦੇਖੋ ਤੁਸੀਂ ਬੇਝਿਜਕ ਹੋ ਕੇ ਮੰਗਵਾ ਸਕਦੇ ਹੋ ਮੀਸ਼ੋ ਤੋਂ। ਇਹ ਤਾਂ ਮੇਰੀ ਗਾਰੰਟੀ ਆ ਵੀ ਤੁਹਾਨੂੰ ਵਧੀਆ ਮਿਲੂਗੀ ਪੂਰੀ, ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ ਤੁਹਾਨੂੰ। ਜੇ ਆਹ ਵਾਲੀਆਂ ਚੀਜ਼ਾਂ ਨੇ ਜਿਹੜੀਆਂ ਮੈਂ ਯੂਜ਼ ਕਰ ਰਹੀ ਆ, ਇਹ ਮੈਨੂੰ ਤਾਂ ਵਧੀਆ ਲੱਗੀਆਂ। ਬਾਕੀ ਦੇਖੋ ਇਹਦੇ ਵਿੱਚ ਤੁਸੀਂ ਭੈਣਾਂ ਆਪਣਾ ਦੇਖ ਲਿਓ ਹਨਾ, ਵੀ ਤੁਹਾਨੂੰ ਜੇ ਮੀਸ਼ੋ ਐਪ ਵਧੀਆ ਲੱਗਦਾ ਤੁਸੀਂ ਮੰਗਵਾ ਸਕਦੇ ਹੋ, ਜੇ ਤੁਹਾਨੂੰ ਟਰਸਟ ਹੈਗਾ ਵੀ ਹਾਂ ਇੱਥੇ ਪ੍ਰੋਡਕਟ ਓਰੀਜਨਲ ਨੇ। ਵੈਸੇ ਮੈਂ ਵੀ ਘੱਟ ਹੀ ਟਰਸਟ ਕਰਦੀ ਹੁੰਦੀ ਆ, ਮੈਂ ਪਰਪਲ ਐਪ ਤੋਂ ਮੰਗਵਾ ਲੈਂਦੀ ਹੁੰਦੀ ਆ ਵੈਸੇ ਤਾਂ, ਪਰ ਮੈਂ ਪਹਿਲੀ ਵਾਰੀ ਮੀਸ਼ੋ ਤੋਂ ਮੰਗਵਾ ਕੇ ਦੇਖਿਆ, ਪਰ ਮੈਨੂੰ ਪ੍ਰੋਡਕਟ ਜਿਹੜੇ ਹੈਗੇ ਨੇ ਉਹ ਓਰੀਜਨਲ ਹੀ ਲੱਗੇ ਨੇ, ਠੀਕ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸਣਾ ਸੀਗਾ ਵੀ ਤੁਸੀਂ ਇਹ ਵਾਲੀਆਂ ਚੀਜ਼ਾਂ ਜਿਹੜੀ ਹੈਗੀਆਂ ਨੇ ਮੀਸ਼ੋ ਐਪ ਤੋਂ ਮੰਗਵਾ ਸਕਦੇ ਹੋ, ਠੀਕ ਹੈ ਜੀ। ਤੇ ਨੈਕਸਟ ਵੀਡੀਓ ਦੇ ਵਿੱਚ ਬਸ ਆਪਾਂ ਤੁਹਾਨੂੰ ਸੂਟ ਜਿਹੜੇ ਹੈਗੇ ਨੇ ਡਿਜ਼ਾਈਨ ਕਰਕੇ ਦਿਖਾਵਾਂਗੇ। ਮੇਰਾ ਇੱਕ ਸੂਟ ਰਹਿ ਗਿਆ, ਜਦੋਂ ਵੀ ਬਣ ਗਿਆ ਮੈਂ ਤੁਹਾਨੂੰ ਡਿਜ਼ਾਈਨ ਜਿਹੜੇ ਹੈਗੇ ਨੇ ਸਾਰੇ ਸ਼ੋਅ ਕਰੂੰਗੀ, ਠੀਕ ਆ। ਤੇ ਚਲੋ ਆਪਾਂ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਚਲੋ ਜਿਹੜੇ ਨਵੇਂ ਆਏ ਨੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਸਤਿ ਸ਼੍ਰੀ ਅਕਾਲ ਜੀ।